ਲਵੇ ਸੱਜਣੋ ਕਟੀਆਂ 8 ਲੱਗੀਆਂ ਦਿਖਾਉਣ ਪਿੰਡ ਖੜਿਆ ਰਾਮਗੜ ਜਬੰਦੇ ਤਹਿਸੀਲ ਸਨਾਮ ਤੇ ਜਲਾ ਸੰਗਰੂਰ ਆ ਇਹ ਮੰਨ ਲਓ ਵੀ ਤਕਰੀਬਨ ਤਕਰੀਬਨ ਜਿਹੜੀਆਂ ਨਸਲਾਂ ਦੀ ਅੱਜ ਆਪਾਂ ਕਹਿੰਦੇ ਆ ਵੀ ਡਿਮਾਂਡ ਆ ਸਾਰੀ ਨਸਲਾਂ ਆ ਗਿਆ ਮੋਰਾ ਆ ਗਈ ਨੀਲੀ ਰਾਵੀ ਆ ਗਈ ਤੇ ਸੱਜਣੋ ਵਿੱਚ ਬੂਰੀ ਨੀਲੀ ਰਾਵੀ ਵੀ ਆ ਗਈ ਤੇ ਬਾਕੀ ਉਹ ਆ ਗਈ ਇਧਰਲੇ ਬੰਨੇ ਛੋਟੀਆਂ ਕਟੀਆਂ ਆ ਗਈਆਂ 8 ਨੇ 22 ਕੋਲੇ ਟੋਟਲ ਨਾ ਗਾ ਗੱਲਬਾਤ ਬਾਈ ਨਾਲ ਕਰਾ ਦਾਂਗੇ ਸ਼ੁਰੂਆਤ ਇੱਥੋਂ ਕਰ ਦਾਂਗੇ ਬੂਰੀ ਦਵਾਂਗੇ ਬੂਰੀ ਵਾਲੇ ਸੱਜਣ ਮੈਨੂੰ ਪਤਾ ਵੀਡੀਓ ਜ਼ਿਆਦਾ ਦੇਖ ਨਹੀਂ ਸਕਦੇ ਉਹਨਾਂ ਨੂੰ ਖਿੱਚ ਰਹੀਂਦੀ ਆ ਵੀ ਯਾਰ ਪਹਿਲਾਂ ਬੂਰੀ ਦਾ ਰੇਟ ਹੀ ਦੱਸਿਆ ਜਾਵੇ ਸ਼ੁਰੂ ਬੂਰੀ ਤੂੰ ਕਰ ਦਾਂਗੇ ਗੱਲਬਾਤ ਪਾਈ ਨਾ ਕਰਾ ਦਾਂਗੇ ਆ ਜਾ ਜੁਗਰਾ ਸੱਸਰੀ ਘਰ ਠੀਕ ਠੀਕ ਆ ਹਾਂਜੀ ਵਧੀਆ ਨਾਮ ਤੇ ਨੰਬਰ ਬੋਲੋ ਨਾਮ ਕਰਤਾਰ ਸਿੰਘ ਜੀ ਹਾਂਜੀ ਨੰਬਰ ਹੈਗਾ 97815 64412 64412 12 ਇਹ ਕਰਤਾਰ ਸ਼ੁਰੂ ਇੱਥੋਂ ਕਰ ਲਈ ਆਹ ਕਰਤੀ ਤੂੰ ਇਹ ਤੋਂ ਕਰ ਲੈਣਾ ਜੀ ਇਹ ਤੋਂ ਕਰ ਲੈਣਾ ਨਾ ਅਗਰ ਹੀ ਮਾਰਦੇ ਫੇਸ ਤੇ ਕੈਮਰਾ ਹੋਈ ਹੋਈ ਸਾਈਡ ਤੇ ਮੜੇ ਇਹ ਇਥੋਂ ਇਥੋਂ ਕਰਾ ਦੇ ਚੈੱਕ ਫੇਸ ਕੁਆਲਿਟੀ ਯਰ ਕੱਤੀ ਸ਼ਕੀਨ ਸਕੂਨ ਕਰਾ ਦੇ ਚੈੱਕ ਕਿੰਨੀ ਆ ਤੇ ਬਾਕੀ ਐਨ ਆ ਗਈ ਜਿਵੇਂ ਆਪਾਂ ਕਹਿੰਦੇ ਨਾ ਪ्योर ਬੂਰੀ ਬਈ ਹਨਾ ਬੂਰੀ ਆ ਗਈ ਜੀ ਝੋਲੀ ਝੂਲੀ ਬਹੁਤ ਚੰਗੀ ਹੈ ਜੀ ਠੀਕ ਹੈ ਕਰ ਆ ਇੱਥਾ ਇੱਥਾ ਦਿਖਾ ਦੇ ਗਰੀ ਆ ਜੰਨੀ ਆ ਲੈ ਨਾ ਰਲੇ ਬਨੇ ਕੈਮਰਾ ਇਥੋਂ ਮਾਰਦੇ ਕੈਮਰਾ ਝੋਲੀ ਝੂਲੀ ਕਰਾ ਦੇ ਚੈੱਕ ਇਥੋਂ ਥੋੜਾ ਡਰਦੀਆਂ ਤਾਂ ਹੈਗੀਆਂ ਨੇ ਝੋਲੀ ਆ ਝੋਲੀ ਬਹੁਤ ਕਮਾਲ ਦੀ ਰੱਖਦੀ ਹੈ ਨਾ ਤੋਰ ਖੋਲ ਕੇ ਕਿੰਨੀ ਕੁ ਉਮਰ ਹੋਊਗੀ ਆਈਡੀ ਉਮਰ ਇਹਦੀ ਹੋਊਗੀ ਜੇ ਸਾਲ ਕਦੇ ਲਗਭਗ ਜੀ ਮਹੀਨਾ ਤੋਂ ਮੈਨੂੰ ਉੱਪਰ ਵੀ ਹੋ ਸਕਦੀ ਹੈ ਠੀਕ ਹੈ ਗੱਲ ਇੱਕ ਗੱਲ ਸ਼ੁਰੂ ਚ ਦੱਸਦਾ ਨਾ ਕੱਦ ਦਾ ਆਈਡੀਆ ਬਾਈ ਦੇ ਕੱਦ ਦੇ ਹਿਸਾਬ ਨਾਲ ਲਾਈ ਚਲੋ ਜਾਂ ਖੁਰਲੀ ਦੇ ਹਿਸਾਬ ਨਾਲ ਲਾ ਲਿਓ ਕਈ ਭਰਾ ਕਹਿੰਦੇ ਨੇ ਬਾਈ ਹਨਾ ਵੀ ਵੱਡੀਆਂ-ਬੋਟੀਆਂ ਬਣਾਤੀਆਂ ਉਹ ਸੀਨ ਵੱਲੋਂ ਆਪਣਾ ਹੁੰਦਾ ਨਹੀਂ ਤੇ ਜਾਨ-ਜੂਨ ਕੱਟੀ ਚ ਚੰਗੀ ਆ ਕਮਾ ਦੇ ਬਈ ਐਨੂੰ ਜਾਨ ਵਜਨ ਵਜੂਦ ਤੇ ਬੂਰੇ ਕਲਰ ਚ ਆ ਗਈ ਇੱਥੇ ਰੋਕ ਲਈ ਮਾੜੀ ਰੋਕਲਾ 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 ਬਾਕੀ ਜਿਵੇਂ ਜਿਹੜੀ ਨੀਲੀ ਚ ਪੈਂਦੇ ਨੇ ਜਿਆਦਾ ਕੱਦ ਵੀ ਨਹੀਂ ਕਰਦੀਆਂ ਠੀਕ ਰਹਿਣਗੀਆਂ ਵੀ ਆਪਾਂ ਕਹੀਏ ਮੋਹਰਾ ਵਾਂਗੂ ਜਿਆਦਾ ਉੱਚੀਆਂ ਤਾਂ ਨਹੀਂ ਰਹਿੰਦੀਆਂ ਸੁਣਨੀ ਠੀਕ ਹੈ ਗੱਲ ਮੀਟ ਕਹ ਲਈਏ ਵੀ ਨੀਲੀ ਰਾਵੀ ਵਾਲਿਆਂ ਦੇ ਹਾਈਟ ਥੋੜੀ ਮੀਡੀਅਮ ਹੀ ਹੁੰਦੀ ਆ ਤੇ ਲੈ ਚੱਲ ਬਈ ਪਹਿਲਾ ਨੰਬਰ ਇਹਦਾ ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ ਥੱਲਿਓ ਪਰ ਬੜੀ ਕਮਾਲ ਦੀ ਰਹੂਗੀ ਕੱਟੀ ਇੱਥੋਂ ਕਰਾ ਲਈ ਬੜੀ ਇੱਕ ਉਹ ਥੱਲਿਓ ਥੱਲਿਓ ਬਹੁਤ ਸ਼ਾਨਦਾਰ ਆ ਥਣ ਲੱਗਿਆ ਕੱਲਾ ਕੱਲਾ ਤਹਾਂ ਸਾਰਿਆਂ ਦਾ ਸਿੰਗਲ ਚਾਰ ਹੀ ਰਹਿਣੇ ਹੋਣਗੇ ਹਾਂਜੀ ਹਾਂਜੀ ਚਾਰ ਹੀ ਹੋਊਗਾ ਨਾ ਜੀ ਇਸ ਚੀਜ਼ ਦੀ ਆਪਣੀ ਪੂਰੀ ਜ਼ਿੰਮੇਵਾਰੀ ਹੋਊਗੀ ਠੀਕ ਹੈ ਬੰਦਾ ਸ਼ਕੀਨ ਆ ਗਈ ਫੁੱਲ ਇੱਥੋਂ ਦਿਖਾ ਦਿੰਗਾ ਰੀ ਲੰਬਾਈ ਲਮੂਈ ਵੀ ਚੰਗੀ ਕਰੂ ਤੇ ਬਾਕੀ ਤੁਹਾਡੇ ਸਾਹਮਣੇ ਆ ਜੱਜਮੈਂਟ ਜਿਆਦੇ ਮੈਂ ਇਹ ਕਹਣਾ ਉਹਨਾਂ ਵੀ ਦੇਖਣ ਵਾਲੇ ਬਰਾਬਰ ਤੂੰ ਤਾਂ ਬਹੁਤ ਠੰਡੀ ਸੀਲ ਹੈ ਜੀ ਥੋੜਾ ਜਿਹਾ ਆਪਣੇ ਕੈਮਰਿਆਂ ਤੋਂ ਕਰਕੇ ਦੇ ਨੇ ਪਸ਼ੂ ਕਿੰਨੀ ਉਮਰ ਦਾ ਹੈ ਜੀ ਇਹਦੀ ਸਾਲ ਕਰੇ ਲਗਭਗ ਹੈ ਜੀ ਉੱਪਰ ਹੋ ਸਕਦੀ ਹੈ ਮਹੀਨਾ ਵੀਦ ਨੂੰ ਠੀਕ ਆ ਮਹੀਨਾ ਮਹੀਨਾ ਵੀਦ ਨੇ ਇਧਰ ਉਧਰ ਹੋ ਸਕਦੀ ਹੈ ਮਤਲਬ ਉਹ ਪੱਕੀਆਂ ਨਹੀਂ ਹੈਗੀਆਂ ਵੀ 2 ਸਾਲ ਦੀ ਨਹੀਂ ਹੈਗੀ ਹੈਗੀ ਇਹ ਸਾਲ ਦੇ ਮਹੀਨਾ ਉੱਪਰ ਹੋਵੇ 2 ਮਹੀਨੇ ਹੋ ਰਹੇ ਆ ਇਹੋ ਕਿੰਨੇ ਪੈਸੇ ਇਹ ਆਜਰ ਲਈ ਬੰਦੇ ਆ ਜਾ ਕਿੰਨੇ ਪੈਸੇ ਇਹ ਇਹਦੇ 38000 ਇਹਦਾ ਬਾਈ ਕਹਿੰਦਾ ਲੈਣਾ 38000 ਇੱਕ ਨੰਬਰ ਤੇ ਆ ਗਈ ਨੰਬਰ ਮੁਤਾਬਕ ਬਾਈ ਨਾਲ ਗੱਲਬਾਤ ਕਰ ਲਿਓ ਤੇ ਹੁਣ ਮਾਰਦੇ ਗੈਰੀ ਕੈਮਰਾ 2 ਨੰਬਰ ਵਾਲੀ ਤੇ ਇਹ ਆ ਗਈ ਸੱਜਣੋ ਬੂਰੀ ਨੀਲੀ ਰਾਵੀ ਕਹਿ ਲੈਂਦੇ ਆਪਾਂ ਇਹ ਇਥੋਂ ਕਰਾ ਦੀ ਚੈੱਕ ਮਣਕੀ ਅੱਖ ਹੈ ਜੀ ਇਹਦੀ ਹਾਂ ਅੱਖੋ ਖਾਨ ਆ ਗਈ ਇਹ ਮਣਕੀ ਅੱਖ ਬਾਈ ਕਹਿੰਦਾ ਤੇ ਫੇਸ ਵੀ ਛੋਟਾ ਆ ਗਿਆ ਜੰਮੀ ਤੇ ਇਥੋਂ ਇਥੋਂ ਕਰਾ ਦੀ ਚੈੱਕ ਦੋਨੀ ਅੱਖਾਂ ਆ ਗਈਆਂ ਇੱਕੋ ਨਾਲ ਦੀ ਆ ਗਈਆਂ ਇਹ ਨਹੀਂ ਵੀ ਇੱਕ ਤੇ ਸਿੰਗੀ-ਸੁੰਗੀ ਕਰਾ ਲਈ ਗਰੀ ਚੱਕ ਸਿੰਗੀ ਬਾੜੀ ਸੋਹਣੀ ਜਮਾ ਬਰੀਕ ਸਿੰਘ ਚਾਹ ਜਮਾ ਬਰੀਕ ਸਿੰਘ ਜੀ ਸਵਾਹ ਆਦੀ ਬਾਈ ਸਵਾਹ ਇਹ ਤਾਂ ਉਹਦੇ ਨਾਲੋ ਵਿਚਾਰੇ ਠੰਡੀ ਹੈ ਜੀ ਠੀਕ ਆ ਗੱਲ ਤੇ ਝੋਲੀ ਕਰਾ ਦੇ ਚੱਕ ਗੇ ਰਹੇ ਦੀ ਕਰ ਲਾ ਉਰਲੇ ਬੰਨੇ ਤੇ ਪੈਰਾਂ ਤੇ ਵੀ ਜਵਾਬ ਹੈਗੇ ਨੇ ਅੱਖਾਂ 'ਚ ਵੀ ਦਿਖਾਤੇ ਤੇ ਪੋਸ਼ ਬੱਲੇ ਜਿੱਤੇ ਵੀ ਆ ਗਏ ਤੇ ਇੱਥੋਂ ਕਰਾ ਲਈ ਗਰੀ ਚੱਕ ਝੋਲੀ ਝੂਲੀ ਚੰਗੀਆ ਕਰਤੀ ਸੀ ਇਹ ਆ ਗਈ ਸਾਡੇ ਨਾਲ ਬੂਰੀ ਨੀਲੀ ਰਾਵੀ ਢੋਰ ਜੋਬਰਾ ਖੋਲ ਕੇ ਇਹਦੀ ਉਮਰ ਕਿੰਨੀ ਕਹੂ ਇਹਦੀ ਵੀ ਲਗਭਗ ਜੀ 13-14 ਮਹੀਨੇ ਹੈ ਜੀ ਠੀਕ ਆ ਗੱਲ ਤੇ ਬਾਕੀ ਸ਼ਕੀਨ ਇਹ ਤਾਂ ਬੜੀ ਠੰਡੀ ਸੀ ਲਈ ਨਮਾਉਂਦਰ ਨਮਾਉਂਦਰ ਬੈਠੇ ਜਾਂਦੀ ਹੈ ਠੀਕ ਹੈ ਗੱਲਾਂ ਤੇ ਸਿੰਗੀ ਆ ਗਈ ਬਰੀਕ ਤੇ ਢਾਂਚਾ ਰੱਖੂਗੀ ਚੌੜਾ ਜਿਵੇਂ ਨੀਲੀ ਰਾਵੀ ਦਾ ਢਾਂਚਾ ਹੁੰਦਾ ਲੈ ਚੱਲ ਆਉਣ ਬਾਈ ਲੈ ਚੱਲਾ ਚੱਲ ਐਨੂੰ ਮੈਟਕ ਨਹੀਂ ਕਢਾਦੇ ਕਿਹੜਾ ਥਣ ਸਿੰਗਲ ਚਾਰ ਆਗੇ ਇਹਦੇ ਵੀ ਤੇ ਥੱਲੋਂ ਝੋਲੀ ਬਹੁਤ ਕਮਾਲ ਦੀ ਆ ਇੱਥੇ ਇੱਥੇ ਰੋਕ ਲੀ ਬਾਈ ਇਹ ਇੱਥੇ ਰੋਕ ਲਾ ਫੇਸ ਕਰਦੇ ਹੋਰ ਲੈ ਬੰਨੇ ਇੱਥੋਂ ਮਾਰਨੀ ਗਰੀ ਫੇਸ ਤੇ ਕੈਮਰਾ ਇਹ ਇੱਥੇ ਰੋਕ ਲਾ ਇਹ ਇੱਥੋਂ ਦਿਖਾ ਦੀ ਇਦੀ ਉਮਰ ਵੀ ਪਾਈ ਕਹਿੰਦਾ ਸਾਲ ਦੇ ਲਗਭਗ ਆ ਗਈ ਠੰਡੀ ਸੀਲ ਸੁਭਾ ਦੀ ਤੇ ਸ਼ਕੀਨ ਫੁੱਲ ਆ ਗਈ ਤੇ ਬੂਰੀ ਨੀਲੀ 라ਵੀਆਂ ਚ ਆ ਗਈ ਪੈਰਾਂ ਤੇ ਵੀ ਮਾਰਕਿੰਗ ਆ ਗਈ ਪਿਛਲਿਆਂ ਤੇ ਅਗਲੇ ਪੈਰਾਂ ਤੇ ਵੀ ਆ ਗਈ ਤਕਰੀਬਨ ਤਕਰੀਬਨ ਜੇ ਗੱਲ ਕਰ ਲਈ ਨਾ ਸਾਰੀ ਮਾਰਕਿੰਗ ਪੂਰੀ ਕਰਦੀ ਆ ਤੇ ਸਿੰਗੀ ਆ ਗਈ ਕਹਿ ਲਈ ਬਿਲਕੁਲ ਛੋਟੀ ਸਿੰਗੀ ਕਰ ਜੁਗਿਆ ਬੰਦ ਬਰੀਕ ਸਿੰਘ ਚ ਆ ਗਈ ਇੱਥੇ ਰੋਕ ਲਈ ਬਈ ਮਾੜੀ ਆ ਜਾ ਆ ਜਾ ਕਰੀ ਲਿਆ ਹੋਇ ਇਹ ਇੱਥੋਂ ਇੱਥੋਂ ਦਿਖਾ ਦੇ ਇੱਥੋਂ ਮਾਰਦੀ ਕੈਮਰਾ ਛੱਡ ਦੇ ਰੱਸਾ ਇਹਨੇ ਕਿੱਧਰ ਭਜਣਾ ਉੱਤੀ ਧਰ ਦੇ ਇਹ ਇੱਥੋਂ ਦਿਖਾ ਦੇ ਸਾਰੇ ਲਗਭਗ ਉਮਰੀ ਦੀ ਬਾਈ ਹੈ ਨਾ ਹਾਂਜੀ ਹਾਂਜੀ ਇਹਦਾ ਗਿਰੀਟਰ ਹੋਊਗਾ ਭਾਈ ਇਹਦਾ 42000 ਇਹਦਾ 42 ਉਹਦਾ 38 ਉਹਦਾ 38 ਜੇਕਰ ਧਿਆਨ ਕਿਸੇ ਨੇ ਇਹ ਦੋਨੇ ਬੂਰੀਆਂ ਲੈਣੀਆਂ ਹੋਣ ਜਾਂ ਉਹ ਛੋਟੀ ਬੂਰੀ ਤੇ ਮਾਰੀ ਕਰੀ ਕੈਮਰਾ ਇੱਕ ਉਹ ਛੋਟੀ ਬੂਰੀ ਆ ਗਈ ਨਿਸ਼ਾਨੀਆਂ ਨਹੀਂ ਉਹ ਵੀ ਬਾਲੀਆਂ ਕਵਰ ਕਰਦੀ ਹੈ ਨਾ ਮਾਰਜਿਨ ਵਾਲੀ ਤਾਕੜੀ ਹੈ ਜੇ ਕਿਸੇ ਨੇ ਦੋਨੇ ਜਾਂ ਤਿੰਨੇ ਬੂਰੀਆਂ ਪਾਉਣੀਆਂ ਹੋਈਆਂ ਕਰ ਦਾਂਗੇ ਜੀ ਮਾਰਜਿਨ ਕਰ ਦਾਂਗੇ ਮਨਤਨ ਉਦਾਂ ਦਾ ਕੰਸੀਸ਼ਨ ਬੰਦੇ ਨੂੰ ਖੁਸ਼ ਕਰਕੇ ਭੇਜਾਂਗੇ ਜੀ ਇਹ ਨਹੀਂ ਹੈਗਾ ਪਾੜਦੇ ਨਹੀਂ ਹੈਗੇ ਠੀਕ ਹੈ ਗੱਲ ਆ ਬਾਈ ਕਹਿੰਦਾ ਖੁਸ਼ ਕਰ ਦਾਂਗੇ ਅੜਨ ਵਾਲਾ ਕੰਮ ਨਹੀਂ ਨਫੇ 'ਚ ਕੰਮ ਹੋ ਕੱਟੀਆਂ ਦੇ ਦੇਵਾਂਗੇ ਤੇ ਮਾਰਕਿੰਗ ਬਿਲਕੁਲ ਜਾਇਜ਼ ਆ ਗਈ ਤੇ ਛੋਟੀ ਬੂਰੀ ਅੰਡ ਤੇ ਦਿਖਾਵਾਂਗਾ ਤੁਹਾਨੂੰ ਉਹਦੀ ਮਾਰਕਿੰਗ ਬੜੀ ਕਮਾਲ ਦੀ ਆ ਛੋਟੀ ਜਰੂਰ ਆ ਪਰ ਇਹ ਸਮਝ ਲਓ ਮਾਰਕਿੰਗ ਵਾਲੇ ਮਾਮਲੇ ਜੇ ਸਾਰੀਆਂ ਨੂੰ ਮਤ ਪਾਉਂਦੀ ਆ ਇਹ ਕੱਟੀ ਦੀ ਝੋਲੀ ਚੂੜੀ ਥਣ ਥਣ ਬਹੁਤ ਮੋਟਾ ਲੱਗਿਆ ਠੀਕ ਆ ਗੱਲ ਇਹ ਇੱਥੋਂ ਕਰਾ ਲਈ ਗਰੀ ਚੈੱਕ ਇਹ ਇੱਥੋਂ ਇੱਥੋਂ ਜਮਾ ਠੰਡੀ ਸੀਲ ਹੈ ਬੜ ਬੁੜ ਜੇ ਬੜੇ ਨੇ ਨਾ ਇਹ ਇੱਥੋਂ ਆ ਜਿਵੇਂ ਕਹਿ ਰਹੀ ਐ ਝੋਲੀ ਬਹੁਤ ਚੰਗੀ ਰੱਖਦੀ ਐ ਨੰਬਰ ਆ ਗਿਆ ਦੂਜਾ ਰੇਟ ਇਹ ਨਾ ਬਾਈ ਕਹਿੰਦਾ ਰਹਿਣਾ 42 ਤੇ ਹੁਣ ਗਰੀ ਅਜਤੇ ਇਮਾਰਤ ਦੇ ਨੰਬਰ ਵਾਲੀ ਤੇ ਮਾਰ ਕੈਮਰਾ ਉਹ ਇਹ ਫੇਸ ਦੀ ਮਾਰ ਕੈਮਰਾ ਬੱਲਾ ਇੱਥੋਂ ਦਿਖਾ ਇਹ ਇੱਥੋਂ ਮਾਰ ਗਿਆ ਮਰਾ ਪਾਟਾ ਆ ਗਿਆ ਅੱਖ ਪਿਓਰ ਆ ਗਈ ਜਮਾ ਨੀਲੀ ਵਾਲੀ ਸਵੇਰ ਦੀ ਵੀ ਠੰਡੀ ਲੱਗਦੀ ਹੈ ਨਾ ਸਵੇਰ ਦੀ ਬਾੜੀ ਗਲਾਬੀ ਜਵਾਨ ਗਲਾਬ ਸਾਰਿਆਂ ਦੀ ਜੀ ਗਲਾਬੀ ਜਵਾਨ ਹੋਊਗੀ ਸਕਿਨ ਗਲਾਬੀ ਹੋਊਗੀ ਇਹਦੀ ਜਿੱਥੋਂ ਵਾਈਟਨੈਸ ਹੈਗੀ ਹੈ ਉਥੋਂ ਸਕਿਨ ਜਿਹੜੀ ਹੈਗੀ ਉਹ ਗਲਾਬੀ ਹੋਊਗੀ ਗਲਾਬੀ ਜਵਾਨ ਇਹਨਾਂ ਦੀ ਵੀ ਜਿਵੇਂ ਸਿਰਸੋਰ ਥੋੜੇ ਲਿਬੜੇ ਹੋਏ ਨੇਗੇ ਹਨਾ ਤੇ ਬਾਕੀ ਸਾਰਿਆਂ ਦੇ ਜਿਵੇਂ ਤੁਸੀਂ ਦਿਖਾਉ ਹੋ ਗਿਆ ਪੂਰੇ ਗਲਾਪੀ ਇਹਦੀ ਝੋਲੀ ਝੂੜੀ ਕਰਾ ਲਈ ਜਿਹੜੀ ਚੱਕ ਇਥੋਂ ਇਹ ਇਥੋਂ ਸਭਾ ਦੀ ਇਹ ਵੀ ਠੰਡੀਆਂ ਪਾਈ ਕਹਿੰਦਾ ਝੋਲੀ ਬਹੁਤ ਝੋਲੀ ਦੀ ਦੇਖ ਲਓ ਜੀ ਇਹਦੇ ਸ ਕਰਨ ਉਹ ਵੀ ਬਹੁਤ ਪਤਲੀ ਹੈ ਜੀ ਠੀਕ ਹੈ ਗੱਲ ਬਿਲਕੁਲ ਵਧੀਆ ਖਾਣ ਪੀਣ ਵਾਲੀਆਂ ਕੱਟੀਆਂ ਨੇ ਜੇ ਗੁਰੀ ਕੋਈ ਇਹਨਾਂ ਨੂੰ ਫੀਡ ਫੂਡ ਤੇ ਤਿਆਰ ਕਰੇ ਬਹੁਤ ਛੇਤੀ ਝੋਟੀਆਂ ਬਣਣਗੀਆਂ ਮਤਲਬ ਜਿਹੜੇ ਏਰੀਆ ਚ ਆਉਂਦੀਆਂ ਨੇ ਉੱਥੇ ਥੋੜਾ ਜਿਹਾ ਹਰੇ-ਚਾਰੇ ਤੇ ਜ਼ਿਆਦੇ ਪਾਲੇ ਜਾਂਦੇ ਨੇ ਪਸ਼ੂ। ਕੈਰੀਏ ਸ਼ਾਮ ਸੰਭਾਲ ਵਾਲਾ ਕੰਮ ਹੈ ਨਹੀਂ ਆ। ਹਾਂ, ਆਪਣੇ ਇੱਧਰ ਫੀਡ ਤੇ ਜਿਵੇਂ ਆਪਾਂ ਪਾਲੀਏ ਤਾਂ ਦਿਨਾਂ 'ਚ ਝੋਟੀਆਂ ਵੱਢਣ ਵਾਲਾ ਕੰਮ। ਲੈ ਚੱਲਾ ਚੱਲਾ ਇਹਨੂੰ ਲੈ ਚੱਲਾ। ਆ ਜਾ ਵੀ। ਫੇਰ ਪੀਂਦ ਪਾਲੀ। ਇਹ ਨਹੀਂ ਫੇਰਦੇ ਆ ਇਹਨੂੰ ਲੈ ਚੱਲ ਇੱਕ ਵਾਰੀ ਕੁਆਲਿਟੀ ਇੱਥੇ ਰੋਗ ਲਈ ਬਾਈ। ਇੱਥੇ ਰੋਗ ਲਈ ਐ ਲੰਬੀ ਖੜਾ ਲਾ ਇੱਥੋਂ ਮਾਰਦੀ ਗਰੀ ਕੈਮਰਾ ਫੇਸ ਕੁਆਲਿਟੀ ਤੇ ਇੱਥੋਂ ਕਰਾਦੀ ਚੈੱਕ ਕਿਹਦੀ ਕਿੰਨੀ ਉਮਰ ਆ ਬਾਈ। ਇਹਦੀ ਵੀ 12-13 ਮਹੀਨੇ ਹੈ ਜੀ। 12-13 ਮਹੀਨੇ ਦੇ ਲੱਗ ਭਾਗ। ਹਾਂਜੀ। ਆਲੇ ਆ ਕਮਾ ਲਿਆ ਉਰਲੇ ਇਹ ਇਧਰਲੇ ਬੰਨੇ ਪਹਿਲਾਂ ਤੁਹਾਨੂੰ ਦਿਖਾਦੀ ਬੂਰੀ ਨੀਲੀ ਰਾਵੀ ਜਿਵੇਂ ਤੁਹਾਨੂੰ ਸ਼ੁਰੂ ਚ ਹੀ ਕਿਹਾ ਸੀ ਕਿ 30 ਦੀਆਂ ਦੀ ਕਵਾਲਿਟੀਆਂ ਤੁਹਾਨੂੰ ਸਾਰੀਆਂ ਦਿਖਾਵਾਂਗੇ ਅੱਜ ਬਾਈ ਕੋਲੇ ਚਾਮੜਾ ਆ ਗਿਆ ਬਿਲਕੁਲ ਬਰੀਕ ਕਾੜੀ ਇਹ ਲੈ ਜਿੱਥੋਂ ਮਰ ਜਿੱਥੋਂ ਮਰਜੀ ਭਰ ਲੈ ਟੈਰੀ ਕਾਰਟ ਵਾਲਾ ਕੰਮ ਆ ਬਰੀਕ ਚਾਮੜੇ ਜ ਆ ਗਈ ਬਿਲਕੁਲ ਤੇ ਥੱਲਿਓ ਝੋਲੀ ਆ ਗਈ ਸਾਫ਼ ਸੋਥਰੀ ਪੂਛ ਜਿਵੇਂ ਭਰਾ ਕਹਿੰਦੇ ਨੇ ਲੈ ਜੰਮੀ ਕੰਜ ਵਰਗੀ ਕੱਟੀ ਆ ਬਰੀਕ ਕੰਮ ਉਹ ਸਿਸਟਮੇ ਆ ਜੰਮੀ ਆ ਲੈ ਕੰਜ ਵਰਗੀ ਆ ਜੰਮੀ ਪਤਲ ਸਕਿਨ ਨੇ ਠੀਕ ਆ ਗੱਲ ਤੇ ਅੱਗੇ ਬਾਣਨ ਵਾਲੀ ਆਈਟਮੀ ਆ ਇਹਦਾ ਫੀਡ ਤੇ ਬੰਦਾ ਜਦੋਂ ਪਾਲੂਗਾ ਨਾ ਇਹਦਾ ਇਹਦਾ 33 ਹਾਂ ਇਹਦਾ 33 ਇਹਦਾ 42 ਉਹਦਾ 38 ਉਹਦਾ 38 ਆਪਣੇ ਮਤਲਬ ਰੇਟ ਫਿਕਸ ਜੀ ਹੋਣਗੇ ਕੋਈ ਠੀਕ ਆ ਗੱਲ ਆ ਆ ਜਾ ਆ ਜਾ ਸਾਈਡ ਨੂੰ ਆ ਜਾ ਇਧਰ ਸਾਰਿਆਂ ਤੇ ਮਾਰਨੀ ਕਰੀ ਕੈਮਰਾ ਰੇਟ ਪਾਈ ਕਹਿੰਦਾ ਰੇਟ ਚ ਬਹੁਤ ਜ਼ਿਆਦਾ ਅੰਤਰ ਨਹੀਂ ਹੋਊਗਾ ਪਰ ਕੁਆਲਿਟੀ ਜਿੰਨੀ ਕ ਹੈਗੀ ਆ ਸਾਨੂੰ ਦਿਖਾਤੀ ਵੀ ਕੋਈ ਵੱਡੀ ਛੋਟੀ ਨਹੀਂ ਬਣਾ ਕੇ ਦਿਖਾਈ ਕਿਤੋਂ ਵੀ ਕੱਟੀ ਕੋਈ ਤੇ ਹੁਣ ਆ ਜਾਗਾ ਰਿਮੋਟ ਵਾਲੀ ਤੇ ਆ ਤੇ ਮਾਰਦੇ ਕੈਮਰਾ ਦਿਖਾ ਨਹੀਂ ਝੋਲੀ ਝੋਲੀ ਥੰਨੇ ਦੀ ਤੇ ਇੱਥੋਂ ਇੱਥੋਂ ਦਿਖਾ ਦੀ ਤੇ ਬਾਕੀ ਚੌੜੀ ਬਹੁਤ ਆ ਇਹ ਜਿਹੜੇ ਹਿਸਾਬ ਨਾਲ ਉਮਰ ਛੋਟੀ ਜੀ ਆ ਨਾ ਇੱਥੋਂ ਦਿਖਾ ਦੇ ਚੜਾਈ ਕਿੰਨੀ ਆ ਗਈ ਦੀ ਉਮਰ ਛੋਟੀ ਜੀ ਆ ਗਈ ਗੱਟੀ ਦੀ ਜਿਵੇਂ ਬਰੀਕ ਇਹ ਵੀ ਫੁੱਲ ਆ ਗਈ ਇਹਦੀ ਕਿੰਨੀ ਉਮਰ ਰਹੂ ਬਈ ਇਹਦੀ ਵੀ ਉਮਰ ਆ ਇਹਦੀ ਦਾ ਸਾਲ ਕਿਤੇ ਲਗਭਗ ਹੀ ਹੋ ਗਏ ਘੱਟੇ ਹੋਵੇ ਆਉਂਦੇ ਨਹੀਂ ਮਹੀਨਾ ਸਾਲ ਤੋਂ ਹਾਂ ਸਾਲ ਤੋਂ ਆ ਗਈ ਜੈਡ ਬਲੈਕ ਪੂਛ ਆ ਗਈ ਜੈਡ ਬਲੈਕ ਪੂਛ ਤੇ ਵੀ ਕੋਈ ਵਾਲ ਚਿੱਟਾ ਨਹੀਂ ਹੈਗਾ ਠੀਕ ਹੈ ਤੇ ਢਾਂਚਾ ਬਹੁਤ ਸੋਹਣਾ ਬਣਾਉਗੀ ਉੱਤੋਂ ਨਾ ਚੌੜੇ ਢਾਂਚੇ ਜੀ ਰਹੂਗੇ ਚੌੜਾ ਠੰਡੀ ਸੀ ਲਾ ਗੱਟੀ ਦੇ ਜਮਾ ਟੋਰ ਫੋਲ ਕੇ ਇਹਨੂੰ ਵੀ ਨੰਬਰ ਆ ਗਿਆ ਇਹਦਾ ਮੇਰਾ ਖਿਆਲ ਚੌਥਾ ਹੈ ਨਾ ਬਾਈ ਇਹਦਾ ਨੰਬਰ ਚੌਥਾ ਜੀ ਨੰਬਰ ਆ ਗਿਆ ਚੌਥਾ ਥਣ ਮੋਟਾ ਮੋਟਾ ਕੱਢੂ ਇਹਦਾ ਇਹਦਾ ਐਕਟਿਵ ਆ ਪੂਰੀ ਯਾਰ ਪੂਰੀ ਐਕਟਿਵ ਹੈ ਇਹਦਾ ਪੂਰੀਆਂ ਮਾਰ ਦਿਆ ਛਾਲਾ ਇੱਥੋਂ ਤੁਰਦੀ ਦੀ ਅਡਜਮੈਂਟ ਜ਼ਿਆਦਾ ਹੁੰਦੀ ਐ ਇਹਨੂੰ ਚਲਾ ਦੇ ਮੈਟਕਰੀ ਨੂੰ ਇਹ ਇੱਥੋਂ ਦਿਖਾ ਲਈਂ ਮਰੀ ਇਹ ਇੱਥੋਂ ਇੱਥੇ ਰੋਕ ਨਹੀਂ ਬਾਈ ਮਾੜੀ ਰੋਕਲਾ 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 ਫੇਸ ਕਰਦੇ ਉਰਲੇ ਵੱਨੇ ਖੜਦੀ ਨਹੀਂ ਨਾ ਇੱਥੋਂ ਦਿਖਾ ਦਿੰਗਾ ਰੀ ਲੈ ਆ ਬਾਈ ਉਰਲੇ ਬੰਨੇ ਲੈ ਆ ਹੋਰ ਉਹ ਮਰੇ ਦੀ ਬਾਈਕ ਨਾਲ ਸਾਲ ਦੇ ਏੜ ਗੇੜਾ ਹੋ ਸਕਦਾ ਹਨਾ ਮਹੀਨਾ ਖੰਡ ਘੱਟ ਹੀ ਹੋਵੇ ਸਕਦਾ ਘੱਟ ਹੀ ਹੋਵੇ ਅੰਦਰ ਹੀ ਹੋਵੇ ਸਕਦਾ ਪਰ ਢਾਂਚਾ ਬੜਾ ਸੋਹਣਾ ਰੱਖਦੀ ਆ ਉੱਤੋਂ ਜਿਵੇਂ ਤੁਹਾਨੂੰ ਦੱਸਿਆ ਨਾ ਮੈਂ ਚੌੜਾ ਰੱਖਦੀ ਆ ਉੱਤੋਂ ਢਾਂਚਾ ਜਿਵੇਂ ਤੁਹਾਨੂੰ ਮੈਂ ਗੈਪ ਕਹਿੰਦਾ ਹੁੰਦਾ ਮੱਜਾਂ 'ਚ ਵੀ ਆ ਚੀਜ਼ ਤੇ ਆ ਚੀਜ਼ ਦਾ ਗੈਪ ਵੀ ਸ਼ਾਨਦਾਰ ਆ ਤੇ ਉੱਤੋਂ ਢਾਂਚਾ ਵੀ ਸੋਹਣਾ ਰੱਖਦੀ ਆ ਚੌੜੇ ਢਾਂਚੇ ਜਾ ਗਈ ਬਿਲਕੁਲ ਖੜਮੇ ਖੜਮੇ ਪੁੱਠੇ ਜਾ ਗਈ ਇੱਥੇ ਤੋਂ ਪਛਾਣ ਤੋਂ ਢਾਲੂ ਜੀ ਨਹੀਂ ਹੈਗੀ ਕਿਸੇ ਪੱਖ ਤੋਂ ਇਹਦਾ ਕੀ ਰੇਟ ਹੋਊਗਾ ਬਾਈ ਇਹਦਾ 33 ਦਾ ਹੀ ਦਾ ਵੀ ਇਹਦਾ ਵੀ 33 33 ਤੇ 60 ਛਾਟ ਹੋ ਗਿਆ 60 ਛਾਟ ਹੋ ਗਿਆ ਜੋੜਾ ਕਿੰਨੇ ਦਾ ਦੇਵਾਂਗੇ ਯਾਰ ਦੋਨੀ ਜੰਮੀ ਕੋਈ ਨਹੀਂ 65000 ਦਾ ਕਰਾਂਗੇ ਜੋੜਾ 65000 ਦਾ ਕਰ ਦਾਂਗੇ ਜੋ ਚੌਂਟੇ ਨਹੀਂ ਚੱਕਦੇ ਕੋਈ ਨਹੀਂ ਜੇ ਤੁਹਾਡੀ ਵੀਡੀਓ ਬੰਦਾ ਸ਼ੇਅਰ ਕਰਕੇ ਆਉਂਦਾਗਾ ਤਾਂ ਚੌਂਟਾ ਵੀ ਕਰ ਦਾਂਗੇ ਕੋਈ ਚੱਕਰ ਨਹੀਂ ਹਾਂ ਬਾਈ ਕਹਿੰਦਾ ਵੀਡੀਓ ਸ਼ੇਅਰ ਕਰਕੇ ਨਾ ਸੱਜਣ ਦਾ ਉਹਦੇ ਵਾਸਤੇ ਹੋਰ ਵੀ ਕੰਸੈਸ਼ਨ ਹੈਗਾ ਤੇ ਹੁਣ ਮਾਰਦੇ ਘਰੀ ਇਧਰਲੇ ਬੰਨੇ ਆਹ ਕੱਟੀ ਤੇ ਇਹ ਆ ਗਈ ਮੁਰਰਾ ਚ ਤੇ ਇਹ ਵੀ ਮੁਰਰਾ ਚ ਦਿਖਾਤੀ ਤੁਹਾਨੂੰ ਝੋਲੀ ਝੂਲੀ ਗੁਰੀ ਦੀ ਵੀ ਬਾਲੀ ਚੰਗੀ ਆ ਦਿਖਾ ਦੀ ਘੱਬਣਾ ਮੈਂ ਝੋਲੀਆ ਝੋਲੀ ਬੋ ਰੱਖਦੇ ਕਿਉਂਕਿ ਥੱਲੇ ਦਿਖਾਉਣ ਦਾ ਮਕਸਦ ਇਹ ਹੁੰਦਾ ਕਿਸੇ ਭਰਾ ਨੇ ਆਨਲਾਈਨ ਮੰਗਵਨੀ ਆ ਥਣਾ ਦਾ ਪਤਾ ਲੱਗ ਜਾਂਦਾ ਵੀ ਸਿੰਗਲ ਚਾਰ ਆਗੇ ਕੱਦ ਸੁਣਾ ਕਰਦਾ ਪਤਾ ਗੱਲ ਕੀ ਹੈ ਗੁਰੀ ਮੱਜਾਂ ਤਾਂ ਅਗਲਾ ਇੱਕ ਸੂਆ ਰੱਖ ਕੇ ਅਗਲੇ ਸੂਏ ਵੇਚ ਲੂ ਜਿਹੜਾ ਇਹਨਾਂ ਨੂੰ ਪਾਲੂ ਇਹਨਾਂ ਦੇ ਝੋਲੀ ਮੈਟਰ ਕਰਦੀ ਇਹਦਾ ਇਹ ਮੰਨਦਾ ਵੀ ਇੱਕ ਗੱਲ ਹੋਰ ਦੱਸਦਾ ਨਾ ਇਹ ਐਫ ਡੀ ਵਾਲਾ ਕੰਮ ਹੀ ਆ ਐਫ ਡੀ ਵਾਲਾ ਕੰਮ ਆ ਵੀ ਜਿਵੇਂ ਆਪਾਂ ਬੈਂਕ 'ਚ ਐਫ ਡੀ ਕਰਾ ਦਨੇ ਆ ਜਿਹੜਾ ਸੱਜਣ ਕਟੀਆਂ ਖਰੀਦਦਾ ਵੀ ਘਟਦੀਆਂ ਨਹੀਂ ਵਧਣ ਵਾਲਾ ਕੰਮ ਹੀ ਆ ਬਾਕੀ ਲੋਕ ਗੁਰੀ ਦੇਖਦੇ ਨੇ ਕਿ ਉਹ ਆਪਾਂ ਕਹਿੰਦੇ ਨੇ ਕਟੀਆਂ ਮਹਿੰਗੀਆਂ ਨੇ ਉਹ ਵੀ ਆਪਾਂ ਕਹਿੰਦਾ ਵੀ ਮਹਿੰਗੀਆਂ ਹੋਣੀਆਂ ਚਾਹੀਦੀਆਂ ਨੇ ਤਾਂ ਪਾਲੂ ਕੌਣ ਹਣਾ ਜੇ ਮੇਰਾ ਵੀਰ ਕੋਈ ਕੱਟੀਆਂ ਖਰੀਦੂਗਾ ਕੱਟੀਆਂ ਮਹਿੰਗੀਆਂ ਹੋਣ ਦਾ ਕਾਰਨ ਤੁਹਾਨੂੰ ਮੈਂ ਹੀ ਦੱਸਦਣਾ ਸੱਜਣਾ ਵੀ ਤੁਸੀਂ ਆਪ ਹੀ ਦੱਸ ਦਿਓ ਕਰਕੇ ਕਮੈਂਟ ਵੀ ਕਰੇ ਆਪਾਂ ਕਿੰਨੀਆਂ ਕੱਟੀਆਂ ਪਾਲਦੇ ਆ ਯਾਰ ਪਤਾ ਗੱਲ ਕੀ ਹੈ ਗੁਰੀ ਜੇ ਕੋਈ ਬੰਦਾ ਕੱਟੀ ਪਾਲੂਗਾ ਉਹਦੀ ਡੇਢ ਦਿਨ ਵੇਚੀ ਆਉਣ ਵਾਲੇ ਸਮੇਂ ਚ ਫਿਰ ਉਹਨੂੰ ਪਾਲਣ ਦਾ ਕੀ ਫਾਇਦਾ ਠੀਕ ਆ ਗੱਲ ਜੋ ਇਹ 60000 ਦੀ ਜੋ ਟੀਵੀ ਕਣੀ ਆ ਫਿਰ ਤਾਂ ਹਨਾ ਫਾਇਦਾ ਹੀ ਨਹੀਂ ਕੋਈ ਰੱਖਣ ਦਾ ਇੱਕ ਗੱਲ ਕਹਿਣਾ ਹੁੰਦਾ ਮੈਂ ਵੀ ਕੱਟੀਆਂ ਮਹਿੰਗੀ ਹੋਣ ਦਾ ਕਾਰਨ ਇਹ ਆ ਵੀ ਜਿਹੜੀ ਆਪਾਂ ਇਹ ਵੀ ਐਕਟਿਵ ਬਹੁਤ ਹੈ ਗੁਰੀ ਐਕਟਿਵ ਇਹ ਵੀ ਬਹੁਤ ਹੈ ਕਿ ਕੱਟੀ ਲੰਬੀ ਰੂੰਬੀ ਸਾਰੀਆਂ ਨਾਲੋਂ ਹੈ ਆ ਕਮਾ ਦਿਆ ਹੈ ਇਹਦੀ 14 ਮਹੀਨੇ ਠੀਕ ਹੈ ਗੱਲ ਕੱਦ ਬਹੁਤ ਕਰ ਜੂਗਾ ਕੱਦ ਕਰੂ ਬਹੁਤ ਇਹਦੀ ਮਾਂ ਬਹੁਤ ਲੰਮੀ ਦੀਗੀ ਇੱਥੋਂ ਲੈ ਕੇ ਆਏਗੇ ਆ ਲੈ ਚੱਲੇ ਚੱਲ ਕੱਦ ਕਰ ਜੂਗੀ ਫੁੱਲ ਤੇ ਇੱਥੋਂ ਗਰੀ ਫੇਸ ਤੇ ਮਾਰਨੀ ਕੈਮਰਾ ਐਕਟਿਵ ਵੀ ਫੁੱਲ ਆ ਗਈ ਤੇ ਬਾਕੀ ਢਾਂਚਾ ਬਹੁਤ ਸੋਹਣਾ ਰੱਖਦੀ ਆ ਉਤੋਂ ਇਹਦਾ ਕੀ ਰੇਟ ਹੋਊਗਾ ਬਾਈ ਰੇਟ ਗੁਰੀ ਇਹਦਾ ਵੀ 33000 ਦੀ ਦੇ ਦਾਂਗੇ ਹੈ 33000 ਦੀ ਦੇ ਦਾਂਗੇ ਕਿ ਮੈਂ ਇੱਕ ਇੱਕੋ ਜੀ ਕਰਤਾ ਕੰਮ ਉੱਥੋਂ ਲਾ ਕੇ ਬਰੇ ਤੱਕ ਇਹ ਆਇਆ ਵੀ ਚੱਲ ਕੋਈ ਭਰਾ ਹੈ ਨਾ ਜੇ ਆਪਣਾ ਠੀਕ ਹੈ ਖਰੀਦਦਾ ਤਿੰਨੇ ਤਾ ਹੋਰ ਵੀ ਮਾਨਤਨ ਕਰਦਾਂਗੇ ਵੈਸੇ ਆਪਾਂ ਰੇਟ ਜਿਆਦਾ ਕਰੀ ਨਹੀਂ ਠੀਕ ਆ ਗੱਲ ਵੀ ਰੇਟ ਜੈ ਜੀ ਰੱਖਿਆ ਜਮੀ ਇਹ ਮੇਰਾ 35 ਕਰਦੇ 38 ਕਰਦੇ ਉੱਚੋ ਛੋਟ ਛੱਪੇ ਕਰਾਂਗੇ ਕੋਈ ਐ ਨਹੀਂ ਹੈ ਵੀ ਬਾਲਾ ਜਿਆਦਾ ਜੋ ਕੋਈ ਬੰਦਾ ਕੱਲੀ ਕੱਲੀ ਖਰੀਦਦਾ ਇਕੱਠੀਆਂ ਚੋਂ ਮਾਨਤਨ ਕਰ ਲੈਂਦਾ ਠੀਕ ਆ ਗੱਲ ਆ ਇਕੱਠੀਆਂ ਚੋਂ ਬਾਈ ਕਹਿੰਦਾ ਉਦਾਂ ਦਾ ਮਾਨਤਨ ਹੋ ਜੂਗਾ ਤੇ ਹੁਣ ਆ ਜਾਗਾ ਰੀ ਓਏ ਛੋਟੇ ਉਸਤਾਦਾਂ ਕਣੀ ਆ ਜਾ ਆ ਘੜੀਆਂ ਤਿੰਨਾ ਮਾਰਕਿੰਗ ਕਰਾ ਦੇ ਚੈੱਕ ਮਾਰਕਿੰਗ ਵਾਈ ਕਹਿੰਦਾ ਛੋਟੀਆਂ ਮੈਂ ਤਾਂ ਲੈ ਲਈਆਂ ਵੀ ਯਾਰ ਇਹਨਾਂ ਦੇ ਕੋਈ ਟੁੱਟਮੀ ਮਾਰਕਿੰਗ ਨਹੀਂ ਲੱਗੀ ਕਿਤੇ ਵੀ ਹੈਨਾ ਓਵਰ ਮਾਰਕਿੰਗ ਕਿਤੇ ਨਹੀਂ ਹੈਗੀ ਗੁਰੀ ਜਿਵੇਂ ਢਿੱਡ ਤੇ ਹੁੰਦੇ ਨੇ ਕਿ ਇਹਨਾਂ ਦੇ ਚਟਾਕ ਜੇ ਕੰਨਾਂ ਤੇ ਹੁੰਦੇ ਨੇ ਇਹ ਸਾਰੀਆਂ ਮੈਂ ਮੰਨ ਲਾ ਵੀ ਜੈਨੂਨ ਮਾਰਕ ਟੋੜ ਟੋੜ ਕੋਲ ਕੇ ਨੂੰ ਵੀ ਤੋੜ ਤੇ ਮਾਰਕਿੰਗ ਜੈਨੂਨ ਜਿਹੜੀ ਬੂਰੀ ਨੀਲੀ ਦੀ ਹੈ ਨਾ ਛੋਟੀ ਉਹ ਤਾਂ ਮੈਂ ਮੰਨ ਲਓ ਵੀ ਛੋਟੀ ਜ਼ਰੂਰ ਆ ਪਰ ਉਹਦਾ ਬਣੂ ਵੀ ਬੜੀ ਚੰਗੀ ਜਾ ਕੇ ਜਿਹੜਾ ਮਾਰਕਿੰਗ ਇਹਦੀ ਵੀ ਕਰਾ ਲੈ ਚੈੱਕ ਸਿੰਘ ਵੀ ਬਾਈਟ ਆ ਗਿਆ ਇੱਕ ਇਹਦਾ ਤੇ ਬਾਕੀ ਇੱਥੋਂ ਕਰਾ ਦੀ ਚੈੱਕ ਜਿਵੇਂ ਬਾਈ ਨੇ ਦੱਸਿਆ ਵੀ ਬਿਉਦਾ ਨਾਸਲ 'ਚ ਕੋਈ ਕਮੀ ਨਹੀਂ ਮਾਰਕਿੰਗ ਸਾਮ ਤਾਂ ਇਹ ਹੈ ਗੁਰੀ ਉੱਥੇ ਨਾ ਥੋੜਾ ਜਿਹਾ ਕੇਅਰ ਕਰਦੇ ਘੱਟ ਨੇਗੇ ਬਰੀਡ ਹੈਗੀ ਉਧਰਲੀ ਸਾਈਡ ਫਿਰੋਜ਼ਪੁਰ ਵਾਲੀ ਸਾਈਡ ਠੀਕ ਹੈ ਪਰ ਸਮਝੀ ਥੋੜਾ ਜਿਹਾ ਘੱਟ ਕਰਦੇ ਨੇ ਠੀਕ ਹੈ ਗੱਲ ਲੈ ਆ ਇਹਦੀ ਉਮਰ ਕਿੰਨੀ ਕਹੂਗੀ ਇਹਦੀ ਹੋਊਗੀ ਕੋਈ 8-9 ਮਹੀਨੇ ਠੀਕ ਹੈ ਗੱਲ 8-9 ਮਹੀਨੇ ਦੀ ਆ ਸਵਾਲ 'ਚ ਘੱਟ ਜੁ ਆਇਆ ਸਵਾਰਕਿੰਗ ਪ੍ਰੋਪਰ ਆ ਹਨਾ ਜਿੰਨੀ ਕਹੀ ਸਵਾਭ ਬਹੁਤ ਠੰਡਾ ਗੁਰੀ ਇਹਨਾਂ ਦਾ ਠੀਕ ਹੈ ਗੱਲ ਇਹਨਾਂ ਦੇ ਤਿੰਨਾਂ ਦੀ ਕਿੰਨੇ ਪੈਸੇ ਲਾ ਲਾਂਗੇ ਧਿਆਨ ਯਾਰ ਇਨਾ 38000 ਲੈ ਲੈ ਗੁਰੀ ਤਿੰਨਾ ਵੀ ਹਾਂ ਜੇ ਆਪਾਂ ਕੱਲੀ ਕੱਲੀ ਆ ਰੇਡ ਕਰੀਏ ਠੀਕ ਹੈ ਤਾਂ ਹੈਗਾ 5-7000 ਦਾ ਅੰਤਰ ਠੀਕ ਹੈ ਇਹਨਾਂ ਚ ਆਖੂ ਨਾ ਆਹ ਹਣ ਲਿਆ ਦੋ ਨੰਬਰ ਵਾਲੀ ਇਹ ਲੈ ਆ ਲੈ ਆ ਲੈ ਆ ਇਹਦਾ ਬੱਚਾ ਲੈ ਲੈ ਵੀ ਤੱਕੇ ਨਾਲ ਹੀ ਲਿਆਏ ਇਹਦੇ ਦਾ ਮਾਰ ਕੇ ਮੁਰ ਕੇ ਬਾਹਲੇ ਸੋਨੇ ਨੇ ਰੋਕੀ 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 ਇੱਥੇ ਰੋ ਰਹਾ ਰੋਕਲਾ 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 ਅੱਗ ਤੇ ਪੂਰੀ ਆ ਨਾ ਇੱਥਾ ਦਿਖਾ ਦੇ ਗਰੀ ਹੈਗੀ ਦਾ ਛੋਟੀ ਜੀ ਆ ਜਮੀ ਉਹ ਜਵਾਕ ਵੀ ਖੇਡ ਲੱਗੇ ਰਹਿਣਗੇ ਨਾ ਖੇਡ ਲੱਗੇ ਰਹਿਣਗੇ ਮੂੰਹ ਵੀ ਪਊਗਾ ਇਹ ਚ ਠੀਕ ਹੈ ਗੱਲ ਆ ਲੈ ਚ ਲੈ ਇਹਨੂੰ ਇਹਨਾਂ ਦਾ ਬੱਚੇ ਕਰੀ ਹੋਏ ਨੇ ਬੱਚੇ ਖੇਡ ਖੂਡ ਲਾਉਣਿਆਂ ਖੇਡਾਂ ਦੇ ਪੈਸੇ ਲਾਦਾਨੇ ਉਹ ਖੇਡਾਂ ਦੇ ਪੈਸੇ ਲਾਉਣ ਦੀ ਲੋੜ ਨਹੀਂ ਆਈ ਤੀ ਪੈਸੇ ਲਾਦੇ ਨਾਲ ਤਾਂ ਥੋੜੀ ਖੇਡ ਆ ਇਹ ਨਾਲੇ ਖੇਡ ਮਹਿੰਗੀ ਹੋ ਜੂਗਾ ਹਾਂ ਜਾ ਕੇ ਮਹਿੰਗੀ ਹੋ ਜੀ ਸਹੀ ਗੱਲ ਆ ਲੈ ਜਾ ਲੈ ਇਹਨੂੰ ਲੈ ਚੱਲ ਬਾਈ ਪਾਣੀ ਫਿਰ ਪਿਆ ਦੇ ਪਹਿਲਾਂ ਲੈ ਜਾ ਇਹ ਇੱਥੇ ਇੱਥੇ ਜੇ ਰੋਕ ਲਿੰਗਾ ਆ ਜਾ ਕੇ ਇੱਥੇ ਰੋਕ ਲਾ ਇੱਥੇ ਦਿਖਾ ਲਈਂ ਮਾਰ ਕੇ ਤਾਂ ਬਾਲੇ ਚੰਗੇ ਨੇ ਗੁਰੀ ਇਹਨਾਂ ਦੇ ਠੀਕ ਆ ਓਵਰ ਨਹੀਂ ਹੈਗਾ ਕਿਤੇ ਓਵਰ ਨਹੀਂ ਹੈਗਾ ਆਪਾਂ ਇਹ ਚੀਜ਼ ਦੇਖ ਕੇ ਲੈ ਕੇ ਆਏਗੇ ਕਿੰਨੀ ਕੁ ਉਮਰ ਹੋਊ ਇਹਦੀ ਉਡੀ ਹੋਗੀ 6 ਮਹੀਨੇ 5 ਹੋਵੇ 6 ਹੋਵੇ ਛੋਟੀ ਆਪਾਂ ਇਹ ਕਹਿ ਕਹਿ ਸਕਦੇ ਆ ਵੀ ਥੋੜੀ ਥੋੜੀ ਜਿਹੀ ਥਾਂ ਚ ਹੀ ਖੜੂਗੀ ਜਿਹੜੇ ਭਰਾ ਕੋਲੇ ਕਹਿੰਦੇ ਸ਼ਹਿਰ ਵਾਲਾ ਬੰਦਾ ਲੈ ਜੂਗੇ ਨਾ ਚਾਹੇ ਬੈਡਰੂਮ ਚ ਰੱਖ ਲਿਆ ਗਲਾ ਕੋਈ ਐ ਚੱਕਰ ਨਹੀਂ ਹੈਗਾ ਹਾਂ ਆ ਚਾਹੇ ਕੋਈ ਸ਼ਹਿਰ ਵਾਲਾ ਬੰਦੀ ਲੈ ਜੇ ਜਿਹੜਾ ਸ਼ੌਂਕ ਰੱਖਦਾ ਜਾਂ ਹਮਾਚਲ ਵਾਲੇ ਭਰਾ ਸ਼ੌਂਕ ਰੱਖਦੇ ਨੇ ਹਾਂ ਜੀ ਉਧਰ ਵੀ ਜਲਦੀ ਫੋਨ ਕਰਨੇ ਹੈ ਹਾਂ ਖੜੀ ਰਹਿਣ ਦੇ ਤੀਨਾਂ ਦੋਨਾਂ ਨੂੰ ਦਿਖਾ ਦਾਂ ਖੜਾ ਕੇ ਇਕੱਠੀਆਂ ਤੇ ਹੁਣ ਲੈ ਆ ਬੂਰੀ ਨੀਲੀ ਰਵੀ ਰੇਟ ਹੈ ਨਾ ਤਿੰਨਾ ਦਾ ਕਰਾਤਾ ਬਾਈ ਤੋਂ ਕਿੰਨਾ ਰੇਟ ਦੱਸਿਆ ਕਿੰਨਾ ਦਾ 80000 ਇੱਥੇ ਇੱਥੇ ਰੋਕੀ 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 ਇਹਨੂੰ ਫੇਸ ਕਰੀ ਹੁਰਲੇ ਬੰਨੇ ਇਹ ਇੱਥੋਂ ਦਿਖਾ ਰਹੀ ਹੈ ਗਰੀ ਇਹਦੀ ਮਾਰਕਿੰਗ ਸਭ ਤੋਂ ਤਗੜੀ ਲੱਗਦੀ ਹੈ ਯਾਰ ਮੇਰੀ ਇਹਦੀ ਬੱਗੀ ਨਾ ਆ ਸਕੀ ਠੀਕ ਹੈ ਗੱਲ ਆ ਦੇਖੋ ਗੁਰੀ ਜਿਹੜੀ ਸਕਿਨ ਹੈਗੀ ਗੁਲਾਬੀ ਆ ਜਿੱਥੋਂ ਇੱਥੋਂ ਵੀ ਹੋਊਗੀ ਜੇ ਆਪਾਂ ਕੈਮਰਾ ਮਾਰਾਂਗੇ ਨਾ ਆ ਲੈ ਚੱਲਾ ਹਾਂਜੀ ਆ ਲੈ ਚੱਲ ਲੈ ਚੱਲ ਲੈ ਚੱਲਾ ਇਹਨੂੰ ਇਹਦੀ ਉਮਰ ਕਿੰਨੀ ਕਹੂ ਬਾਈ ਇਹਦੀ ਵੀ 5-6 ਮਹੀਨੇ ਹੋਊਗੀ ਠੀਕ ਇਹਦਾ ਹਜੇ ਲੂਈਆਂ ਉਤਰੀ ਪਹਿਲੀ ਲੂਈਆਂ ਨਹੀਂ ਉਤਰੀ ਆ ਯਾਰ ਪਹਿਲੀ ਲੂਈ ਨਹੀਂ ਉਤਰੀ ਇਹਦਾ ਕੱਟੀ ਬਹੁਤ ਬਣਨ ਵਾਲੀ ਆ ਗੁਰੀ ਠੀਕ ਆ ਇਹ ਬੂਰਾ ਬੱਚਾ ਹਮੇਸ਼ਾ ਭਰਾ ਭਾਲਦੇ ਨੇਗੇ ਮੱਝ ਦਾ ਰੇਟ ਵੀ ਵਧ ਗਿਆ ਨਾ 15 20000 ਬੂਰੇ ਬੱਚੇ ਨਾਲ ਇੱਥੋਂ ਮਾਰੀ ਗਈ ਕੈਮਰਾ ਉਮਰ ਸਿਰਫ 5 ਤੇ 6 ਮਹੀਨਿਆਂ ਦੇ ਵਿੱਚ ਹੀ ਆ ਬਾਈ ਨਾ ਅੱਖਾਂ ਖਬਾਲੀ ਸੋਹਣੀ ਗੁਰੀ ਇਹਦੀ ਪਰ ਅੱਖਾਂ ਕਹਿ ਲਈਏ ਮੱਥੇ 'ਚ ਜਿਵੇਂ ਬੱਲ ਬਾਈ ਨੇ ਦੱਸਿਆ ਤੇ ਪੈਰਾਂ ਤੇ ਨਿਸ਼ਾਨ ਆ ਗਏ ਪ੍ਰੋਪਰ ਜੀ ਮਾਰਕਿੰਗ ਆ ਓਵਰ ਆਲਾ ਕੰਮ ਨਹੀਂ ਕੀਤਾ ਵੀ ਤੇ ਅਈ ਦੀ ਵੀ ਫਾਲਾ ਰੱਸੀ ਇਹ ਇਹ ਤਾਂ ਮੈਂ ਰეკਮੈਂਡ ਕਰੂੰਗਾ ਵੀ ਯਾਰ ਦੋਨੇ ਹਨਾ ਜੇ ਦੋਨੇ ਕੋਈ ਬੰਦਾ ਲੈ ਜੇ ਤੁਹਾਡੇ ਵਾਲੀ ਗੱਲ ਹੈ ਜੇ ਕੋਈ ਸ਼ਹਿਰ ਵਾਲਾ ਭਰਾ ਰੱਖ ਲੇ ਚਾਹੇ ਤਾਂ ਵੀ ਉਹਨਾਂ ਨੂੰ ਕੋਈ ਦਿੱਕਤ ਨਹੀਂ ਆਊਗੀ। ਥਾਂ ਦੀ ਦਿੱਕਤ ਨਹੀਂ ਆਉਣੀ ਕਿਤੇ ਨਾਲ ਦਾ ਜਵਾਗ ਖੇਡ ਲੱਗੇ ਰਹਿਣਗੇ ਨਾਲੇ ਜਿਵੇਂ ਤੁਹਾਨੂੰ ਦੱਸਿਆ ਵੀ ਖੇਡਾਂ ਇਹ ਨਾ ਮਹਿੰਗੀਆਂ ਹੋਣ ਵਾਲੀਆਂ ਨੇ ਸਸਤੀਆਂ ਹੋਣ ਵਾਲੀਆਂ ਨਹੀਂ ਹੈਗੀਆਂ। ਪੂਰੀਆਂ ਬਰੀਡ ਚ ਨੇ ਆ ਲੈ ਆ ਲੈ ਆ ਲੈ ਜਲੰਦਰ ਚਲੋ ਵੀ ਆ ਜਾ ਆ ਲੈ ਆ ਇਧਰ ਲੈ ਬੰਨੇ ਤੇ ਬਾਕੀ ਤੋੜ ਕੇ ਤੁਹਾਨੂੰ ਤਾਂ ਦਿਖਾਤੀਆਂ ਕਈ ਵਾਰੀ ਭਰਾ ਕਹਿੰਦੇ ਹਨਾ ਤੋੜ ਕੇ ਨਹੀਂ ਦਿਖਾਈ ਕਰਤੀ ਕਿਉਂਕਿ ਤੋੜ ਕੇ ਦਿਖਾਉਣ ਨਾਲ ਤੋਰੇਦਾਰੇ ਦੀ ਹਰੇਕ ਪੱਖ ਤੋਂ ਥਣ ਥਣ ਗੁਰੇ ਨਰੇ ਵੀ ਚਾਰ ਚਾਰ ਹੋਣਗੇ ਵੀਰੇ ਹਾਂ ਫालतू ਤਾਂ ਨਹੀਂ ਕਿਸੇ ਦੇ ਕੋਈ ਫालतू ਥਣ ਕਿਸੇ ਦਾ ਨਹੀਂ ਹੋਗਾ ਇਹ ਚੀਜ਼ ਪਿੱਛੇ ਭਰਾ ਕਹਿ ਨਹੀਂ ਸਕਦੇ ਆਪਾਂ ਨੂੰ ਠੀਕ ਆ ਗੱਲ ਆ ਨੰਬਰ ਬੋਲ ਦਿਨਾ ਨੰਬਰ ਆ ਗਿਆ ਵੀਰੇ 97815 ਹਾਂਜੀ 64412 64412 ਪਿੰਡ ਆ ਗਿਆ ਸਾਡੇ ਨਾਲ ਬਾਈ ਦਾ ਰਾਮਗੜ੍ਹ ਜਬੰਦੇ ਤਹਿਸੀਲ ਸਨਾਮ ਤੇ ਜ਼ਿਲ੍ਹਾ ਸੰਗਰੂਰ ਸੰਪਰਕ ਬਾਈ ਨਾਲ ਕਰ ਲਿਓ ਧੰਨਵਾਦ